Jalandhar ਵਾਸੀਆਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ, ਹੁਣ ਮੁੰਬਈ ਤੱਕ ਸਿੱਧੀਆਂ ਉਡਾਨਾਂ ਚੱਲਣਗੀਆਂ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸਿਵਲ ਏਅਰਪੋਰਟ Adampur ਤੋਂ ਮੁੰਬਈ ਦੀ ਉਡਾਨ ਸ਼ੁਰੂ ਹੋਣ ਦੀ ਸੰਭਾਵਨਾ ਹੁਣ ਜ਼ਿਆਦਾ ਮਜ਼ਬੂਤ ਹੋ ਗਈ ਹੈ। ਏਅਰਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਰੀਜਨਲ ਕਨੈਕਟੀਵਿਟੀ ਸਕੀਮ ਉਡਾਨ 5.4 ਦੇ ਤਹਿਤ ਦੇਸ਼ ਦੀ ਪ੍ਰਮੁੱਖ ਨਿੱਜੀ ਏਅਰਲਾਈਨ ਇੰਡੀਗੋ ਨੂੰ Adampur ਮੁੰਬਈ Adampur ਸੈਕਟਰ ਦੀ ਉਡਾਨ ਸ਼ੁਰੂ ਕਰਨ ਲਈ ਲੈਟਰ ਆਫ ਇੰਟੈਂਟ ਜਾਰੀ ਕਰ ਦਿੱਤਾ ਗਿਆ ਹੈ। 22 ਅਗਸਤ 2024 ਨੂੰ ਜਾਰੀ ਏਅਰਲਾਈਨ ਆਪਰੇਟਰਾਂ ਦੇ ਚੋਣ ਲਈ ਈ ਪ੍ਰਸਤਾਵ ਦੇ ਆਮੰਤਰਣ ਨੋਟਿਸ ਦੇ ਅਨੁਸਾਰ ਇੰਡੀਗੋ ਦੇ ਪ੍ਰਸਤਾਵ ਨੂੰ ਆਰਸੀਐਸ ਨੈਟਵਰਕ ਲਈ ਸਭ ਤੋਂ ਵੱਧ ਮੁਕਾਬਲੇ ਵਾਲਾ ਪਾਇਆ ਗਿਆ ਹੈ। ਪ੍ਰਾਧੀਕਰਨ ਵੱਲੋਂ ਨੈਟਵਰਕ ਅਵਾਰਡ ਪ੍ਰਕਿਰਿਆ ਲਈ ਪ੍ਰਚਾਲਨ ਸ਼ੁਰੂ ਕਰਨ ਦੀ ਤਤਪਰਤਾ ਦੇ ਸੰਬੰਧ ਵਿੱਚ ਸੰਬੰਧਿਤ ਰਾਜ ਸਰਕਾਰਾਂ ਦੇ ਦਾਤਾ ਵੱਲੋਂ ਹਵਾਈ ਅੱਡਿਆਂ ਦੇ ਨਿਰੀਖਣ ਕੀਤਾ ਜਾਵੇਗਾ। ਨਾਲ ਦੀ ਨਾਲ ਇਸ ਦੀ ਰਿਪੋਰਟ ਵੀ ਇੱਕ ਜਾਰੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇੰਡੀਗੋ ਦੀ ਟੈਕਨੀਕਲ ਟੀਮ ਵੱਲੋਂ ਕੁਝ ਸਮੇਂ ਪਹਿਲਾਂ ਹੀ Adampur ਸਿਵਲ ਏਅਰਪੋਰਟ ਦਾ ਨਿਰੀਖਣ ਕੀਤਾ ਗਿਆ ਸੀ ਅਤੇ Adampur ਤੋਂ ਉਡਾਨ ਸ਼ੁਰੂ ਕਰਨ ਲਈ ਉਪਲਬਧ ਸੁਵਿਧਾਵਾਂ ਬਾਰੇ ਜਾਣਕਾਰੀ ਲਈ ਗਈ ਸੀ। ਮੌਜੂਦਾ ਸਮੇਂ ਵਿੱਚ Adampur ਸਿਵਲ ਏਅਰਪੋਰਟ ਤੋਂ ਨਿੱਜੀ ਏਅਰਲਾਈਨ ਸਟਾਰ ਵੱਲੋਂ Adampur ਹਿੰਡਨ ਨਾਂਦੇੜ ਬੈਂਗਲੁਰੂ ਸੈਕਟਰ ਦੀ ਉਡਾਨ ਦਾ ਸਫਲਤਾਪੂਰਵਕ ਸੰਚਾਲਨ ਕੀਤਾ ਜਾ ਰਿਹਾ ਹੈ। ਏਅਰਲਾਈਨ ਦੀ ਵਿਵਸਾਇਕ ਯੋਜਨਾ, ਜਿਸ ਵਿੱਚ ਵਿਮਾਨਾਂ ਦਾ ਉਪਲਬਧ ਬੇੜਾ ਅਤੇ ਉਹਨਾਂ ਦੀ ਵਰਤੋਂ ਸ਼ਾਮਿਲ ਹੈ, ਇਸ ਬਾਰੇ ਜਾਣਕਾਰੀ ਦੇਣ ਲਈ ਕਿਹਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਚਾਲਨ ਦੀ ਉਮੀਦ ਕੀਤੀ ਤਾਰੀਖ ਨਾਲ ਵਿਮਾਨ ਪ੍ਰੇਰਨ ਯੋਜਨਾ ਅਤੇ ਹਵਾਈ ਅੱਡੇ ਤੇ ਪਾਇਲਟ ਅਤੇ ਗਰਾਊਂਡ ਸਟਾਫ ਸਮੇਤ ਜਨਸ਼ਕਤੀ ਤੈਨਾਤੀ ਯੋਜਨਾ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਲੈਟਰ ਆਫ ਇੰਟੈਂਟ ਵਿੱਚ ਹਫ਼ਤੇ ਦੇ 7 ਦਿਨ ਉਡਾਨ ਦੇ ਸੰਚਾਲਨ ਅਤੇ Adampur ਮੁੰਬਈ ਅਤੇ ਮੁੰਬਈ Adampur ਸੈਕਟਰ ਦੀ ਉਡਾਨ ਦਾ ਅਲੱਗ ਤੋਂ ਉਲੇਖ ਕੀਤਾ ਗਿਆ ਹੈ। ਇਸ ਵਿੱਚ ਮੁੰਬਈ Adampur ਸੈਕਟਰ ਦੀ ਉਡਾਨ ਦੀ ਅਨੁਮਾਨਿਤ ਦੂਰੀ 1400 ਕਿਲੋਮੀਟਰ ਅਤੇ Adampur ਮੁੰਬਈ ਸੈਕਟਰ ਦੀ ਅਨੁਮਾਨਿਤ ਦੂਰੀ 1470 ਕਿਲੋਮੀਟਰ ਦੱਸੀ ਗਈ ਹੈ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਮਾਰਚ ਮਹੀਨੇ ਦੇ ਬਾਅਦ ਗਰਮੀ ਲਈ ਲਾਗੂ ਹੋਣ ਵਾਲੇ ਸਮਰ ਸ਼ਡਿਊਲ ਵਿੱਚ ਹੀ Adampur ਤੋਂ ਮੁੰਬਈ ਦੀ ਉਡਾਨ ਸ਼ੁਰੂ ਹੋਣ ਦੀ ਸੰਭਾਵਨਾ ਹੈ। 22 ਅਗਸਤ 2024 ਨੂੰ ਜਾਰੀ ਏਅਰਲਾਈਨ ਆਪਰੇਟਰਾਂ ਦੇ ਚੋਣ ਲਈ ਈ ਪ੍ਰਸਤਾਵ ਦੇ ਆਮੰਤਰਣ ਨੋਟਿਸ ਦੇ ਅਨੁਸਾਰ ਇੰਡੀਗੋ ਦੇ ਪ੍ਰਸਤਾਵ ਨੂੰ ਆਰਸੀਐਸ ਨੈਟਵਰਕ ਲਈ ਸਭ ਤੋਂ ਵੱਧ ਮੁਕਾਬਲੇ ਵਾਲਾ ਪਾਇਆ ਗਿਆ ਹੈ। ਪ੍ਰਾਧੀਕਰਨ ਵੱਲੋਂ ਨੈਟਵਰਕ ਅਵਾਰਡ ਪ੍ਰਕਿਰਿਆ ਲਈ ਪ੍ਰਚਾਲਨ ਸ਼ੁਰੂ ਕਰਨ ਦੀ ਤਤਪਰਤਾ ਦੇ ਸੰਬੰਧ ਵਿੱਚ ਸੰਬੰਧਿਤ ਰਾਜ ਸਰਕਾਰਾਂ ਦੇ ਦਾਤਾ ਵੱਲੋਂ ਹਵਾਈ ਅੱਡਿਆਂ ਦੇ ਨਿਰੀਖਣ ਕੀਤਾ ਜਾਵੇਗਾ। ਨਾਲ ਦੀ ਨਾਲ ਇਸ ਦੀ ਰਿਪੋਰਟ ਵੀ ਇੱਕ ਜਾਰੀ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇੰਡੀਗੋ ਦੀ ਟੈਕਨੀਕਲ ਟੀਮ ਵੱਲੋਂ ਕੁਝ ਸਮੇਂ ਪਹਿਲਾਂ ਹੀ Adampur ਸਿਵਲ ਏਅਰਪੋਰਟ ਦਾ ਨਿਰੀਖਣ ਕੀਤਾ ਗਿਆ ਸੀ ਅਤੇ Adampur ਤੋਂ ਉਡਾਨ ਸ਼ੁਰੂ ਕਰਨ ਲਈ ਉਪਲਬਧ ਸੁਵਿਧਾਵਾਂ ਬਾਰੇ ਜਾਣਕਾਰੀ ਲਈ ਗਈ ਸੀ। ਮੌਜੂਦਾ ਸਮੇਂ ਵਿੱਚ Adampur ਸਿਵਲ ਏਅਰਪੋਰਟ ਤੋਂ ਨਿੱਜੀ ਏਅਰਲਾਈਨ ਸਟਾਰ ਵੱਲੋਂ Adampur ਹਿੰਡਨ ਨਾਂਦੇੜ ਬੈਂਗਲੁਰੂ ਸੈਕਟਰ ਦੀ ਉਡਾਨ ਦਾ ਸਫਲਤਾਪੂਰਵਕ ਸੰਚਾਲਨ ਕੀਤਾ ਜਾ ਰਿਹਾ ਹੈ। ਏਅਰਲਾਈਨ ਦੀ ਵਿਵਸਾਇਕ ਯੋਜਨਾ, ਜਿਸ ਵਿੱਚ ਵਿਮਾਨਾਂ ਦਾ ਉਪਲਬਧ ਬੇੜਾ ਅਤੇ ਉਹਨਾਂ ਦੀ ਵਰਤੋਂ ਸ਼ਾਮਿਲ ਹੈ, ਇਸ ਬਾਰੇ ਜਾਣਕਾਰੀ ਦੇਣ ਲਈ ਕਿਹਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਚਾਲਨ ਦੀ ਉਮੀਦ ਕੀਤੀ ਤਾਰੀਖ ਨਾਲ ਵਿਮਾਨ ਪ੍ਰੇਰਣਾ ਯੋਜਨਾ ਅਤੇ ਹਵਾਈ ਅੱਡੇ ਤੇ ਪਾਇਲਟ ਅਤੇ ਗਰਾਊਂਡ ਸਟਾਫ ਸਮੇਤ ਜਨਸ਼ਕਤੀ ਤੈਨਾਤੀ ਯੋਜਨਾ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਲੈਟਰ ਆਫ ਇੰਟੈਂਟ ਵਿੱਚ ਹਫ਼ਤੇ ਦੇ 7 ਦਿਨ ਉਡਾਨ ਦੇ ਸੰਚਾਲਨ ਅਤੇ Adampur ਮੁੰਬਈ ਅਤੇ ਮੁੰਬਈ Adampur ਸੈਕਟਰ ਦੀ ਉਡਾਨ ਦਾ ਅਲੱਗ ਤੋਂ ਉਲੇਖ ਕੀਤਾ ਗਿਆ ਹੈ। ਇਸ ਵਿੱਚ ਮੁੰਬਈ Adampur ਸੈਕਟਰ ਦੀ ਉਡਾਨ ਦੀ ਅਨੁਮਾਨਿਤ ਦੂਰੀ 1400 ਕਿਲੋਮੀਟਰ ਅਤੇ Adampur ਮੁੰਬਈ ਸੈਕਟਰ ਦੀ ਅਨੁਮਾਨਿਤ ਦੂਰੀ 1470 ਕਿਲੋਮੀਟਰ ਦੱਸੀ ਗਈ ਹੈ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਮਾਰਚ ਮਹੀਨੇ ਦੇ ਬਾਅਦ ਗਰਮੀ ਲਈ ਲਾਗੂ ਹੋਣ ਵਾਲੇ ਸਮਰ ਸ਼ਡਿਊਲ ਵਿੱਚ ਹੀ Adampur ਤੋਂ ਮੁੰਬਈ ਦੀ ਉਡਾਨ ਸ਼ੁਰੂ ਹੋਣ ਦੀ ਸੰਭਾਵਨਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV.